ਪੰਜਾਬ ਦੇ ਪੇ ਸਕੇਲ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਏਕਤਾ ਜਿੰਦਾਬਾਦ। ਲੋੜ ਪਈ ਤਾਂ ਜੁੱਤੀ ਨਾਲ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਪੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁਟਕਲੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇਬਾਜ਼ ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹਦੇ ਲਈ ਤਿਆਰ ਰਹੋ। ਜਿੰਨੇ ਵੀ ਸਾਥੀ ਜਾਗਦੀਆਂ ਜ਼ਮੀਰਾਂ ਵਾਲੇ ਆ, ਤੇ ਉਮੀਦ ਕਰਦੇ ਆ ਵੀ ਇਸੇ ਤਰ੍ਹਾਂ ਉਹਨਾਂ।
ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਕੀ ਮਸਲਾ ਸੀ ਅੱਜ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਡੀਟੀਐਫ ਬਠਿੰਡਾ ਦਾ ਜ਼ਿਲ੍ਹਾ ਜਨਰਲ ਸਕੱਤਰ ਹਾਂ। ਸਾਡਾ ਜਿਹੜਾ ਅੱਜ ਦਾ ਇਹ ਮਸਲਾ ਹੈ ਵੀ ਪੰਜਾਬ ਸਰਕਾਰ ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਤੋਂ ਪੂਰੀ ਤਰ੍ਹਾਂ ਘੇਸਲ ਵੱਟ ਚੁੱਕੀ ਹੈ। ਜਿਹੜਾ ਸਾਡੇ ਗੁਆਂਢੀ ਰਾਜ ਹੈ ਜਾਂ ਸੈਂਟਰ ਸਰਕਾਰ ਹੈ, ਉਹ ਸਾਡੇ ਨਾਲੋਂ ਸੋਲਾਂ ਪਰਸੈਂਟ ਮੁਲਾਜ਼ਮਾਂ ਨੂੰ ਡੀਏ ਵੱਧ ਦੇ ਰਿਹਾ ਹੈ, ਪਰ ਸਾਡੀ ਸਰਕਾਰ ਨੇ ਡੀਏ ਸਾਡਾ ਸੋਲਾਂ ਪਰਸੈਂਟ ਜਿਹੜਾ ਬਣਦਾ ਉਹ ਵੀ ਨਹੀਂ ਦੇ ਰਹੀ। ਸੋਲਾਂ ਪਰਸੈਂਟ ਦਾ ਕੀ ਦੇਣਾ? ਦੀਵਾਲੀ ਤੇ ਮੁਲਾਜ਼ਮਾਂ ਨੂੰ ਉਮੀਦ ਹੁੰਦੀ ਹੈ ਸਰਕਾਰ ਤੋਂ ਵੀ ਕੁਛ ਮੁਲਾਜ਼ਮਾਂ ਲਈ ਕਰੂਗੀ, ਪਰ ਇਹਨਾਂ ਨੇ ਆਹ ਜਿਹੜੀ ਦੋ ਤਿੰਨ ਦਿਨ ਪਹਿਲਾਂ ਕੈਬਨਿਟ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਮੁਲਾਜ਼ਮਾਂ ਲਈ ਕੁਝ ਨਹੀਂ ਕੀਤਾ। ਏਸੀਪੀ ਜਿਹੜਾ ਚਾਰ ਨੌ ਚੌਦਾਂ ਹੁੰਦਾ ਸੀਗਾ ਪਹਿਲਾਂ, ਉਹ ਵੀ ਇਹਨਾਂ ਨੇ ਬੰਦ ਕਰਤਾ। ਸੈਂਤੀ ਤਰ੍ਹਾਂ ਦੇ ਮੁਲਾਜ਼ਮਾਂ ਦੇ ਭੱਤੇ ਕੱਟੇ ਹੋਏ ਆ। ਪੁਰਾਣੀ ਪੈਨਸ਼ਨ ਸਕੀਮ ਦਾ ਇਹ ਨੋਟੀਫਿਕੇਸ਼ਨ ਕਰ ਚੁੱਕੇ।
ਹੋਰ ਕੀ ਮੰਗਾਂ ਤੁਹਾਡੀਆਂ? ਕੀ ਕੀ ਮੰਗਾਂ?
ਅੱਜ ਦਾ ਜਿਹੜਾ ਸਾਡਾ ਐਕਸ਼ਨ ਹੈ, ਇਹ ਮੇਨਲੀ ਮੁਲਾਜ਼ਮਾਂ ਦੀਆਂ ਆਰਥਿਕ ਮੰਗਾਂ ਨਾਲ ਹੀ ਸੀਗਾ ਵੀ ਲਗਾਤਾਰ ਹੈ ਜਿਹੜੀ ਸਰਕਾਰ ਕੋਈ ਮੰਗ ਆਰਥਿਕ ਪੂਰੀ ਨਹੀਂ ਕਰ ਰਹੀ। ਪੁਰਾਣੀ ਪੈਨਸ਼ਨ ਸਕੀਮ ਦਾ ਇਹਨਾਂ ਨੇ ਕਾਫੀ ਸਮਾਂ ਪਹਿਲਾਂ ਨੋਟੀਫਿਕੇਸ਼ਨ ਕੀਤਾ ਸੀ, ਪਰ ਉਹਦੇ ਤੋਂ ਵੀ ਭੱਜ ਚੁੱਕੀ ਹੈ। ਇਹ ਸੰਸਦ ਦੇ ਵਿੱਚ ਲਿਖ ਕੇ ਦੇ ਚੁੱਕੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਨਹੀਂ ਲਾਗੂ ਕਰ ਰਹੇ। ਇਹ ਸਾਰੇ ਜਿਹੜੇ ਆਰਥਿਕ ਮਸਲੇ ਆ, ਉਹਨਾਂ ਨੂੰ ਲੈ ਕੇ ਅੱਜ ਅਸੀਂ ਜ਼ਿਲ੍ਹਾ ਪੱਧਰ ਦਾ ਐਕਸ਼ਨ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਹਦੇ ਤੇ ਗੌਰ ਨਹੀਂ ਕਰਦੀ ਤਾਂ ਸਟੇਟ ਪੱਧਰ ਦਾ ਡੀਟੀਐਫ ਵੱਲੋਂ ਜਿਹੜਾ ਐਕਸ਼ਨ ਉਹ ਕੀਤਾ ਜਾਵੇ। ਜਿਹੜਾ ਅੱਜ ਅਸੀਂ ਪੰਜਾਬ ਸਰਕਾਰ, ਮੁੱਖ ਮੰਤਰੀ ਤੇ ਵਿੱਤ ਮੰਤਰੀ ਦਾ ਫੂਕਿਆ ਹੈ, ਕਿਉਂਕਿ ਸਾਡੀਆਂ ਜਿਹੜੀਆਂ ਇਹ ਆਰਥਿਕ ਮੰਗਾਂ ਸਿੱਧੀਆਂ ਪੰਜਾਬ ਸਰਕਾਰ ਨਾਲ ਤੇ ਵਿੱਤ ਮੰਤਰੀ ਨਾਲ ਸੰਬੰਧਿਤ ਹੈ। ਇਸ ਕਰਕੇ ਅੱਜ ਅਸੀਂ ਇਹਨਾਂ ਦਾ ਅ, ਅਰਥੀ ਫੂਕ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਲਾਗੂ ਕੀਤੀਆਂ ਜਾਣ।